ਅੰਮ੍ਰਿਤਸਰ ਰਣਜੀਤ ਐਵੀਨਿਊ ਵਿਖੇ ਵੱਖ-ਵੱਖ ਸ਼ਾਪਿੰਗ ਮਾਰਕੀਟ ਹਨ। ਜ਼ਿਆਦਾਤਰ ਮਾਰਕੀਟਾਂ ਦਾ ਰੱਖ-ਰਖਾਵ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਕੋਲ ਹੈ। ਗੱਲ ਕਰੀਏ ਅੰਮ੍ਰਿਤਸਰ D block Ranjit avenue shopping market ਦੀ, ਤਾਂ ਜਿੱਥੇ ਨਾਮੀ ਰੈਸਟੋਰੈਂਟ ਹਨ ਅਤੇ ਹੋਰ ਵਪਾਰਕ ਅਦਾਰੇ ਹਨ, ਬਿਲਕੁਲ ਮਾਰਕੀਟ ਦੀ ਪਾਰਕਿੰਗ 'ਚ ਇੱਕ ਇਹੋ ਜਿਹਾ ਸਥਾਨ ਹੈ ਜਿਸ ਨੂੰ ਨਗਰ ਸੁਧਾਰ ਟਰਸਟ ਵੱਲੋਂ ਡਿਵੈਲਪ ਨਹੀਂ ਕੀਤਾ ਗਿਆ। ਇਸ ਦੇ ਤਹਿਤ ਜਦੋਂ ਨਗਰ ਸੁਧਾਰ ਦੇ ਅਧਿਕਾਰੀਆਂ ਨਾਲ Fastway ਨਿਊਜ਼ ਟੀਮ ਨੇ ਗੱਲ ਕੀਤੀ, ਤਾਂ ਉਹਨਾਂ ਨੇ ਆਖਿਆ ਕਿ ਉਹ ਮੌਕੇ ਤੇ ਜਾ ਕੇ ਪਹਿਲਾਂ ਵੇਖਣਗੇ ਅਤੇ ਫਿਰ ਹੀ ਇਸ ਦਾ ਸਹੀ ਜਵਾਬ ਦੇ ਸਕਦੇ ਹਨ। ਪਰ ਜੇਕਰ ਨਗਰ ਸੁਧਾਰ ਟਰਸਟ ਵੱਲੋਂ ਪਾਰਕਿੰਗ ਦੀ ਉੱਥੇ ਵਿਵਸਥਾ ਕੀਤੀ ਗਈ ਹੈ ਅਤੇ ਜ਼ਿਆਦਾਤਰ ਭਾਗ ਡਿਵੈਲਪ ਹੈ, ਤਾਂ ਇਸ ਛੋਟੇ ਜਿਹੇ ਹਿੱਸੇ ਨੂੰ ਡਿਵੈਲਪ ਕਿਉਂ ਨਹੀਂ ਕੀਤਾ ਗਿਆ? ਜਿਹੜਾ ਹਿੱਸਾ ਮਾਰਕੀਟ ਵਿੱਚ ਡਿਵੈਲਪ ਨਹੀਂ ਹੈ, ਉਹ ਮਾਰਕੀਟ ਦੀ ਸੁੰਦਰਤਾ ਨੂੰ ਵੀ ਖਰਾਬ ਕਰ ਰਿਹਾ ਹੈ।
ਅੰਮ੍ਰਿਤਸਰ ਸ਼ਹਿਰ ਦਾ ਡੀ ਬਲਾਕ ਔਰ ਡੀ ਬਲਾਕ ਦੀ ਮਾਰਕੀਟ ਕਾਫੀ ਪੌਸ਼ ਮਾਰਕੀਟ ਹੈ ਔਰ ਬਹੁਤ ਵੱਡੇ ਸ਼ੋਰੂਮਸ ਔਰ ਈਟਰੀਜ਼ ਇੱਥੇ ਬਣੀਆਂ ਹੋਈਆਂ ਨੇ। ਵੇਖਣ ਵਿੱਚ ਇਹ ਆਉਂਦਾ ਹੈ ਕਿ ਹਮੇਸ਼ਾ ਇੱਥੇ ਗੱਡੀਆਂ ਲੱਗੀਆਂ ਰਹਿੰਦੀਆਂ ਨੇ, ਪਾਰਕਿੰਗ ਦੀ ਭਰਮਾਰ ਹੈ, ਬਟ ਇੱਕ ਸਪੌਟ ਇੱਥੇ ਇਹੋ ਜਿਹਾ ਹੈ ਜਿਹੜਾ ਕਿ ਬਿਲਕੁਲ ਹੀ ਵੇਸਟ ਪਿਆ ਹੋਇਆ ਹੈ। ਇੰਪਰੂਵਮੈਂਟ ਟਰਸਟ ਦੀ ਅਗਰ ਇਹ ਜਗ੍ਹਾ ਹੈਗੀ ਹੈ ਤੇ ਇੰਪਰੂਵਮੈਂਟ ਟਰਸਟ ਨੇ ਇਹ ਪੋਰਸ਼ਨ ਕਿਉਂ ਛੱਡਿਆ ਹੈ, ਇਹ ਅਸੀਂ ਇੰਪਰੂਵਮੈਂਟ ਟਰਸਟ ਜਾ ਕੇ ਹੀ ਹੁਣ ਪੁੱਛਾਂਗੇ। ਮੰਗ ਇਹੀ ਹੈ ਸਾਡੀ ਕਿ ਵੀ ਅਗਰ ਸਾਰੇ ਇਲਾਕੇ ਨੂੰ ਇਹ ਕਵਰ ਕਰਦੇ ਪਏ ਨੇ, ਬਹੁਤ ਵਧੀਆ ਤਰੀਕੇ ਨਾਲ ਡਿਵੈਲਪ ਕਰਦੇ ਪਏ ਨੇ, ਕਿ ਇੱਕ ਛੋਟਾ ਜਿਹਾ ਚੰਕ ਜਿਹੜਾ ਹੈ ਉਹ ਕਿਉਂ ਛੱਡਿਆ ਗਿਆ ਹੈ? ਇੰਪਰੂਵਮੈਂਟ ਟਰਸਟ ਦੀ ਜਗ੍ਹਾ, ਇੰਪਰੂਵਮੈਂਟ ਟਰਸਟ ਰੈਂਟ ਲੈਂਦਾ ਇੱਥੋਂ, ਇੰਪਰੂਵਮੈਂਟ ਟਰਸਟ ਨੇ ਵੇਚੀਆਂ ਨੇ ਇਹ ਥਾਵਾਂ, ਲੇਕਿਨ ਇਸ ਪੋਰਸ਼ਨ ਨੂੰ ਜਿਹੜਾ ਨੈਗਲੈਕਟ ਕੀਤਾ ਗਿਆ ਹੈ ਉਹ ਕਿਉਂ? ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।